ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਕੌਣੀ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ, ਇਹਦੇ ਨੇੜੇ ਪਿੰਡ ਦੋਦਾ ਹੈ। ਦੋਦਾ ਪਿੰਡ ਇਹਦੇ ਤੋਂ ਮਸਾਂ ਦੋ ਕਿਲੋਮੀਟਰ ਹੋਊਗਾ ਤੇ ਜਦੋਂ ਆਪਾਂ ਮੁਕਤਸਰ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਉਹ ਮੇਨ ਸੜਕ ਦੇ ਉੱਤੇ ਆਉਂਦਾ। ਇੱਕ ਪਾਸੇ ਦੇ ਪਿੰਡ ਨੇੜੇ ਜਿਹੜਾ ਮੱਲਣ ਹੈ ਤੇ ਦੂਜੇ ਪਾਸੇ ਗੁੜੀ ਸੰਗਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਪਹਿਲਣ ਝੋਟੀ ਬੜੀ ਸੋਹਣੀ ਬਾਈ ਕੋਲ ਤਿਆਰ ਹੋਈ ਸੀ, ਉਹ ਦਿਖਾਈ ਸੀ ਤੇ ਨਾਲ ਹੀ ਉਦੋਂ ਇਸ ਮੱਝ ਦਾ ਵੀ ਆਈਡੀਆ ਦੇਤਾ ਸੀ ਵੀ ਇਹ ਵੇਚਣੀ ਹੈ, ਪਰ ਉਦੋਂ ਇਹ ਕੱਚੀ ਸੀ। ਅੱਜ ਤਿਆਰੀ ਜਿਹੀ 'ਚ ਦਿਸਦੀ ਹੈ, ਹਾਲਾਂਕਿ ਦਿਨ ਹਜੇ ਵੀ ਲੱਗਦਾ ਲੈ ਜੂਗੀ। ਪਸ਼ੂ ਬਾਈ ਚੰਗੇ ਸੰਭਾਲਦਾ ਤੇ ਉਹਦੇ ਕਰਕੇ ਬਹੁਤ ਸੋਹਣੀਆਂ ਮੱਝਾਂ ਘਰ 'ਚ ਵੀਰ ਕੋਲ ਸਾਰੀਆਂ ਹੀ ਮੱਝਾਂ ਚੰਗੀਆਂ ਰਹੀਆਂ। ਇੱਕ ਮੱਝ ਪਰਲੇ ਪਾਸੇ ਆ ਤਾਜੀ ਸੂਈ ਵੀ, ਸਿੰਗ ਟੁੱਟ ਗਿਆ ਸੀਗਾ, ਕੋਈ ਦਿੱਕਤ ਬਣ ਗਈ ਜਿਹਦੇ ਕਰਕੇ ਥੋੜਾ ਜਿਹਾ ਡਰਨ ਲੱਗ ਗਈ ਝੋਟੀ, ਪਰ ਜੇ ਉਹ ਵੀ ਤੁਹਾਨੂੰ ਦਿਖਾਈਏ ਤਾਂ ਥਣ ਹਵਾਨੇ ਵਾਲੇ ਪਾਸੇ ਤੋਂ ਬਾਕਮਾਲ ਹੀ ਹੈ। ਸੋ ਅੱਜ ਜਿਹੜੀ ਵੀਡੀਓ ਮੇਨ ਬਣਨੀ ਹੈ ਦੋਸਤੋ, ਇਹਦੇ 'ਚ ਸਾਹਮਣੇ ਜਿਹੜੀ ਮੱਝ ਬਾਈ ਨੇ ਵਿਕਾਊ ਕੀਤੀ ਹੈ ਤੁਹਾਨੂੰ ਦਿਖਾਵਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਚੰਗੀ ਲੱਗੂਗੀ ਮੱਝ ਉਹ ਵੀਰ ਤਸੱਲੀ ਕਰ ਸਕਦਾ ਹੈ। ਜਿੰਨਾ ਸੋਹਣਾ ਢਾਂਚਾ ਦਿਸਦਾ ਹੈ ਓਨਾ ਹੀ ਸੋਹਣਾ ਥਣ ਤੇ ਹਵਾਨਾ ਹੈ। ਜਦੋਂ ਆਪਾਂ ਤੋਰਾਂਗੇ ਉਦੋਂ ਵੀ ਤੁਹਾਨੂੰ ਸਮਝ ਆਊਗੀ। ਸੋ ਆਓ ਜਾਣਕਾਰੀ ਪਹਿਲਾਂ ਲਈਏ ਬਾਈ ਤੋਂ ਤੇ ਫਿਰ ਇਹਨੂੰ ਖੋਲ ਕੇ ਤੋਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਪਿਆਰ ਸਿੰਘ ਜੀ।
ਗੁਰਪਿਆਰ ਬਾਈ, ਆਪਾਂ ਪੰਦਰਾਂ ਕੁ ਦਿਨ ਪਹਿਲਾਂ ਵੀਡੀਓ ਮੇਰੇ ਖਿਆਲ ਚ ਬਣਾਈ ਹੋਣੀ, ਉਦੋਂ ਪਹਿਲਾਂ ਝੋਟੀ ਦਿਖਾਈ ਸੀ ਇਸ ਮੱਝ ਦੇ ਨਾਲ ਹਨਾ?
ਹਾਂ ਹਾਂਜੀ।
ਉਹ ਹੋ ਗਈ ਸੀ ਸੇਲ?
ਹਾਂਜੀ, ਉਹ ਸੇਲ ਹੋ ਗਈ ਸੀ।
ਠੀਕ ਹੈ। ਅੱਛਾ, ਅੱਜ ਹੁਣ ਜਿਹੜੀ ਇਹ ਆਪਾਂ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂਊਗੀ ਬਾਈ ਜੀ।
ਤੀਜਾ ਸੂਆ ਸੂਊਗੀ। ਅੰਦਾਜ਼ਾ ਦਿਨ ਕਿੰਨੇ ਲੈ ਜੂਗੀ?
ਇਹ ਬਈ ਹਫਤੇ ਨੇ ਪੰਜ ਛੇ ਦਿਨ ਤਾਂ ਲੈਂਦੀ ਆ ਜੀ।
ਪੰਜ ਛੇ ਦਿਨ ਹਜੇ ਲੈ ਜੂਗੀ।
ਹਾਂਜੀ।
ਅੱਛਾ ਬਾਈ, ਦੂਜੇ ਸੂਏ ਦੁੱਧ ਕਿੰਨਾ ਕੁ ਦਿੰਦੀ ਰਹੀ ਇਹ?
ਇਹ ਅਠਾਰਾਂ ਕਿਲੋ ਚੋਇਆ ਜੀ।
ਅਠਾਰਾਂ ਕਿਲੋ।
ਹਾਂਜੀ।
ਅੱਛਾ, ਇਹਦਾ ਪਤਾ ਹੈ ਕਿਹੜੇ ਸਾਨ ਦੀ ਹੈ ਜਾਂ ਇਹਦੇ ਜਿਹੜਾ ਸੀਮਨ ਲੱਗਾ ਉਹਦੀ ਡਿਟੇਲ ਪਤਾ ਹੋਵੇ?
ਸੀਮਨ ਜੀ ਆ ਬੱਧਨੀ ਕਲਾਂ ਵਾਲੇ ਜੰਗ ਬਲੀ, ਇਸ ਦਾ ਹਾਂਜੀ, ਬਲੀ ਦਾ ਜੀ।
ਜਿਹੜਾ ਬੱਧਨੀ ਕਲਾਂ ਵਾਲਾ ਬਲੀ ਬੁੱਲ ਹੈ ਉਹਦਾ ਲੱਗਾ? ਠੀਕ ਹੈ। ਅੱਛਾ, ਤੇ ਇਹ ਆਪ ਦਾ ਪਤਾ ਕਿ ਨਹੀਂ ਪਤਾ ਕਿਹੜੇ ਸਾਨ?
ਇਹ ਸਰਕਾਰੀ ਸੀਮਨ ਦੀ ਹੈ।
ਇਹ ਸਰਕਾਰੀ ਸੀਮਨ ਦੀ।
ਹਾਂਜੀ।
ਕੀ ਰੇਟ ਰੱਖਦੇ ਹੋ, ਡਿਮਾਂਡ ਕੀ ਕਰੋਗੇ ਜੀ?
ਫੋਨ ਤੇ ਹੀ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ। ਸੋ ਦੋਸਤੋ, ਬੱਧਨੀ ਕਲਾਂ ਵਾਲੇ ਬਲੀ ਤੋਂ, ਬਲੀ ਬੁੱਲ ਤੋਂ ਇਸ ਟਾਈਮ ਇਹ ਗੱਭਣ ਹੈ। ਬਹੁਤ ਸੋਹਣਾ ਥਣ ਤੇ ਹਵਾਨਾ ਦੋਸਤੋ, ਤੋਰਦੇ ਹਾਂ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ, ਹਾਲਾਂਕਿ ਖੜਨੀ ਤੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ ਹਵਾਨਾ ਅੱਗੋਂ ਦੀ ਚੰਗਾ ਦਿਖਾ ਰਹੀ ਹੈ। ਬਾਈ ਖੋਲ ਲਓ ਤੋਰ ਕੇ ਇਹਨੂੰ ਆਪਾਂ, ਸੋ ਤੋਰ ਕੇ ਦਿਖਾਉਣੇ ਆ ਦੋਸਤੋ। ਤੀਜਾ ਸੂਆ ਮੱਝ ਨੇ ਸੂਣਾ ਹੈ, ਛੋਟੀ ਉਮਰ 'ਚ ਹੀ ਪਹਿਲਾ ਸੂਆ ਸੂਈ ਹੋਊਗੀ, ਇਹ ਦੂਜੇ ਸੂਏ ਵਾਲਾ ਰੁੱਖ ਹੈ, ਪਰ ਸਹੀ ਕਨਫਰਮ ਇਹਨੇ ਤੀਜਾ ਸੂਆ ਮੱਝ ਨੇ ਸੂਣਾ। ਸਿੰਗ ਕੁੰਡੇ ਆ, ਛੋਟੇ ਆ, ਗੁਟਕੇ ਜਿਹੜੇ ਉਹ ਸਿੰਗਾਂ ਦੇ ਵਿੱਚ ਲੱਕੜ ਦੇ ਇਸ ਕਰਕੇ ਪਾਤੇ ਸੀ ਵੀ ਕਈ ਵਾਰ ਪਸ਼ੂ ਕੋਈ ਰੱਸਾ ਵਗੈਰਾ ਜਾਂ ਸੰਗਲ ਦੂਜੇ ਪਸ਼ੂ ਦਾ ਸਿਰ 'ਚ ਨਾ ਫਸਾ ਲੇ, ਸਿੰਗ ਦਾ ਕੋਈ ਲਾਸ ਨਾ ਹੋਵੇ।
ਥਣਾਂ 'ਚ ਬਿੱਥੀ ਦੋਸਤੋ ਪਿਛਲੇ ਪਾਸੇ ਤੋਂ ਤੁਸੀਂ ਤੁਰਦੀ ਮੱਝ ਤੋਂ ਦੇਖੋਗੇ ਤਾਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ, ਜੇ ਸਾਈਡ ਤੋਂ ਦੇਖੋਗੇ ਤਾਂ ਵੀ ਤੁਹਾਨੂੰ ਫੁੱਲ ਬਿੱਥੀ ਜਿਹੜੀ ਉਹ ਨਜ਼ਰ ਆਉਂਦੀ ਹੋਣੀ ਹੈ। ਨਾ ਤਾਂ ਸਾਂਭ ਸੰਭਾਲ ਵੱਲੋਂ ਕੋਈ ਕਮੀ ਹੈ ਬਾਈ ਵੱਲੋਂ ਤੇ ਨਾ ਇਸ ਮੱਝ ਦੇ ਕੋਈ ਢਾਂਚੇ 'ਚ ਕੋਈ ਕਮੀ ਦਿਸਦੀ ਹੈ। ਬਾਕੀ ਪੇਮੈਂਟ ਇਹਦੀ ਜਿੰਨੀ ਕੁ ਵੀਰ ਡਿਮਾਂਡ ਰੱਖੂਗਾ ਉਹ ਫੋਨ ਦੇ ਉੱਤੇ ਰਹਿਣੀ ਹੈ, ਕਿਉਂਕਿ ਬਹੁਤ ਸਾਰੇ ਵਪਾਰ ਵਾਲੇ ਵੀਰ ਇੱਥੇ ਆ ਰਹੇ ਹੈ ਤਾਂ ਉਹਨਾਂ ਚੋਂ ਵੀ ਕਈ ਵਾਰ ਕਿਸੇ ਨੇ ਪਸ਼ੂ ਪਾਸ ਕਰਨਾ ਹੁੰਦਾ, ਫਿਰ ਉਹਨੇ ਅੱਗੇ ਪਰਦੇ ਨਾਲ ਵੇਚਣਾ ਹੁੰਦਾ। ਸੋ ਚੰਗੀ ਕੀਮਤ ਦੀ ਬਿਨਾਂ ਸ਼ੱਕ ਇਹ ਮੱਝ ਰਹਿਣੀ ਹੈ ਦੋਸਤੋ। ਬਾਕੀ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰਿਓ। ਮੈਂ ਇਹ ਤੁਹਾਨੂੰ ਜਦੋਂ ਇਹ ਰੁਕਦੀ ਉਦੋਂ ਫੇਰ ਦਿਖਾਊਂਗਾ। ਬਾਕੀ ਗੁਰਪਿਆਰ ਭਾਈ ਅੱਗੇ ਜਿਹੜਾ ਹੋਰ ਕਢਾ ਲਈਏ ਤਾਂ ਆਪਾਂ
ਕਢਵਾ ਨਹੀਂ
ਘਰੇਲੂ ਘਰੇ ਰੱਖੇ ਹੋਏ ਪਸ਼ੂ ਆ ਦੋਸਤੋ, ਉਹਦੇ ਕਰਕੇ ਥੋੜਾ ਬਹੁਤ ਪਸ਼ੂ ਡਰ ਸਕਦਾ ਹੁੰਦਾ। ਵੈਸੇ ਰਵਾ ਬਾਈ ਕੋਲ ਬੜਾ ਚੰਗਾ ਘਰ ਦੇ ਵਿੱਚ ਰਿਹਾ, ਕੱਲੀ ਕੱਲਾ ਰਵਾ ਨਹੀਂ, ਮਤਲਬ ਸੰਭਾਲ ਵੀ ਇਦਾਂ ਦੀ ਰਹੀ ਹੈ। ਥੋੜਾ ਜ਼ੂਮ ਕਰਕੇ ਆਪਾਂ ਤੇ ਤੁਹਾਨੂੰ ਦਿਖਾਉਣੇ ਇਹਦਾ ਹਵਾਨਾ, ਹੁਣ ਇਹ ਗੋਹਾ ਕਰਦੀ ਹੈ। ਇਦਾਂ ਦਾ ਰੁੱਖ ਦੋਸਤੋ, ਤੇ ਬਿੱਥੀ ਜਿੰਨੀ ਹੁਣ ਤੁਹਾਨੂੰ ਮਗਰਲੇ ਥਣਾਂ 'ਚ ਦਿਸਦੀ ਹੈ ਇੰਨੀ ਅਗਲੇ ਤੇ ਪਿਛਲੇ ਥਣ 'ਚ ਵੀ ਬਿੱਥੀ ਹੈ, ਤੇ ਇਹ ਸੇਮ ਦੂਰੀ ਦੇ ਉੱਤੇ ਥਣ ਹੈ, ਜਿਵੇਂ ਮਿੰਤੀ ਵੱਲੋਂ ਹੀ ਲੱਗੇ ਹੁੰਦੇ ਆ। ਤੇ ਮੈਂ ਪਰਲੇ ਪਾਸੇ ਜਿਹੜੀ ਝੋਟੀ ਦਾ ਜ਼ਿਕਰ ਕੀਤਾ ਸੀ, ਇਦਾਂ ਦਾ ਹੀ ਥਣ ਹਵਾਨਾ ਉਹਦਾ, ਕਿਉਂਕਿ ਰਵਾ ਹੀ ਬਾਈ ਕੋਲ ਬੜਾ ਚੰਗਾ ਬਣ ਗਿਆ ਸੀ। ਪਰ ਹੁਣ ਕਈ ਵਾਰਾਂ ਕੁਛ ਹੁੰਦਾ ਕਾਰਨ ਵੀ ਆਪਾਂ ਪਸ਼ੂ ਘੱਟ ਰੱਖਣੇ ਹੁੰਦੇ ਆ, ਜਿਹਦੇ ਕਰਕੇ ਬਾਈ ਜਿਹੜਾ ਉਹ ਪਸ਼ੂ ਵਿੱਚੋਂ ਕੁਛ ਘਟਾ ਰਿਹਾ। ਇਹ ਜਿਹਦੇ 'ਚ ਮੂਰਤ ਵਰਗੀ ਝੋਟੀ ਤੁਹਾਡੇ ਲਈ ਮੈਂ ਲੈ ਕੇ ਆਇਆ ਵਿਕਰੀ ਵਾਸਤੇ ਆ। ਆਸ ਹੈ ਵੀ ਦੋਸਤੋ ਤੁਹਾਨੂੰ ਪਸੰਦ ਆਊਗੀ। ਮੈਂ ਇਹ ਜ਼ਰੂਰ ਕਹਿ ਦੇਣਾ ਵੀ ਬਹੁਤ ਸੋਹਣੀ ਤੁਹਾਨੂੰ ਝੋਟੀ ਦਿਖਾ ਰਿਹਾ, ਬਾਕੀ ਖਰੀਦਣੀ ਉਹ ਤੁਸੀਂ ਕੀਮਤ ਜਚਣ ਦੇ ਹਿਸਾਬ ਤੇ ਹੁੰਦੀ ਹੈ ਚੀਜ਼, ਤੇ ਬਾਈ ਨੇ ਸੰਭਾਲੀ ਹੈ, ਇਹਦਾ ਹੱਕ ਆ ਵੀ ਆਪਦੀ ਚੀਜ਼ ਦਾ ਮੁੱਲ ਮੰਗੇ। ਸੋ ਬਹੁਤ ਸੋਹਣੀ ਝੋਟੀ ਦੱਸੋ ਇਸ ਵੀਡੀਓ 'ਚ ਤੁਸੀਂ ਦੇਖ ਰਹੇ ਹੋ। ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਝੋਟੀ ਕਿਵੇਂ ਦੀ ਲੱਗ ਰਹੀ ਹੈ। ਸੋ ਬਹੁਤ ਸੋਹਣਾ ਥਣ ਤੇ ਹਵਾਨਾ ਦੱਸੋ, ਕਮਾਲ ਦੀ ਤਿਆਰ ਹੋਈ ਵੀ ਮੱਝ ਤੁਹਾਨੂੰ ਦਿਖਾ ਰਿਹਾ ਹਰੇਕ ਪੱਖ ਤੋਂ। ਕਈ ਵਾਰਾਂ ਬਹੁਤ ਸੋਹਣੀਆਂ ਮੱਝਾਂ ਦਿਖਾਈ ਦੀਆਂ, ਕਿਤੇ ਸਿੰਗਾਂ ਵੱਲੋਂ ਕਮੀ ਰਹਿ ਜਾਂਦੀ ਹੈ, ਕਿਸੇ ਪਸ਼ੂ ਦੇ ਥਣਾਂ 'ਚ ਕੋਈ ਦਿੱਕਤ ਹੁੰਦੀ ਹੈ ਜਾਂ ਹਵਾਨੇ ਦੀ ਕੋਈ ਸਮੱਸਿਆ ਹੁੰਦੀ ਹੈ। ਇਹ ਹਰੇਕ ਐਂਗਲ ਤੋਂ ਬੜੀ ਸੋਹਣੀ ਲੱਗਦੀ ਹੈ। ਬਾਕੀ ਤੁਹਾਨੂੰ ਜਚੇ ਜ਼ਿਆਦਾ ਜ਼ਰੂਰੀ ਹੈ। ਬਈ ਐਂ ਘੁਮਾ ਲਓ ਫੇਰ ਇੱਧਰ। ਸੋ ਫੇਰ ਦੇਖ ਲਓ ਤੁਸੀਂ ਇਹਨੂੰ, ਜਿਹਨੂੰ ਜੱਚਦੀ ਹੈ ਦੱਸੋ ਕਾਲ ਕਰ ਲਿਓ ਜੇ, ਆ ਕੇ ਜ਼ਰੂਰ ਦੇਖਿਓ ਇੱਕ ਵਾਰ। ਜੇ ਕੋਈ ਚੰਗਾ ਠਰਕੀ ਬੰਦਾ ਹੈ, ਚੰਗੀ ਮੱਝ ਤੇ ਪੈਸੇ ਇਨਵੈਸਟ ਕਰਨੇ ਚਾਹੁੰਦਾ ਤੇ ਇੱਕ ਵਾਰ ਮੱਝ ਆ ਕੇ ਦੇਖ ਲਓ ਜੇ, ਆਸ ਹੈ ਵੀ ਤੁਹਾਨੂੰ ਇਹ ਪਸੰਦ ਆਊਗੀ। ਬਾਕੀ ਸੌਦਾ ਹੁੰਦਾ ਉਹ ਅਣਜਲ ਵੀ ਹੁੰਦਾ ਪਸ਼ੂ ਦਾ, ਕਿਹੜੇ ਘਰ ਦਾ ਅਣਜਲ ਹੈ ਉਸ ਹਿਸਾਬ ਤੇ ਹੋਣਾ ਹੁੰਦਾ। ਪਹਿਲਾਂ ਝੋਟੀ ਬਾਈ ਕੋਲ ਬੜੀ ਚੰਗੀ ਸੀ, ਸੋਹਣੀ ਕੀਮਤ ਤੇ ਸੇਲ ਹੋਈ ਹੈ। ਇਹ ਮੱਝ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ ਕਿਉਂਕਿ ਉਸ ਵੀਡੀਓ 'ਚ ਜੋ ਦਿਖਾਈ ਸੀ ਤੇ ਉਦੋਂ ਹਜੇ ਹਵਾਨੇ ਦਾ ਰੁੱਖ ਜਿਹਾ ਮਾੜਾ ਜਿਹਾ ਹੀ ਬਣਿਆ ਸੀ ਇਹਦਾ। ਹਜੇ ਵੀ ਹਫਤਾ ਲੈਂਦੀ ਲੱਗਦੀ ਹੈ, ਹੋ ਸਕਦਾ ਗਰਮੀ ਦੀ ਰੁੱਤ ਆ ਕੋਈ ਦੋ ਦਿਨ ਪਸ਼ੂ ਪਹਿਲਾਂ ਸੂਪੇ। ਲੈ ਚਲੋ ਬਾਈ ਉੱਥੇ।
ਇੱਧਰ ਉਹ ਬਰਾਂਡੇ ਨਹੀਂ,
ਪਰ ਇਹ ਆ ਵੀ ਇਹ ਮੱਝ ਹਜੇ ਹੋਰ ਤਿਆਰ ਹੋਊਗੀ, ਜਿੰਨਾ ਹੁਣ ਦਾ ਹਵਾਨਾ ਉਦੋਂ ਵਧੂਗਾ ਹਵਾਨਾ, ਕਰਮ ਵਾਲੀ ਵਧਾਊਗੀ।
ਬਰਾਂਡੇ ਪਾਸੇ ਹੋ ਜਾ, ਦੂਰ ਹੋ ਜਾ, ਹੋ ਜਾਣੇ ਨਹੀਂ ਚਾਹੀਦੇ ਹੁੰਦੇ ਅੱਗੇ।
ਉਹ ਸੋ ਦੋਸਤੋ ਦੇਖੋ ਇਹਦੇ ਹਵਾਨੇ ਦਾ ਰੁਖ ਫੇਰ ਤੁਸੀਂ ਮੱਝ ਦੇ ਦਾ। ਹੁਣ ਇਹ ਖੜੀ ਹੈ ਕਰਮਾਂ ਵਾਲੀ, ਸੋਹਣੀ ਖੜੀ ਹੈ, ਹਜੇ ਹੋਰ ਹਵਾਨਾ ਭਰੂਗੀ। ਠੀਕ ਹੈ ਬਾਈ, ਕੋਈ ਗੱਲ ਨਹੀਂ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਅੱਜ ਤੁਹਾਨੂੰ ਦਿਖਾਉਣੀ ਸੀਗੀ। ਵੈਸੇ ਜਦੋਂ ਇਹ ਡਰਾਈ ਸੀਗੀ ਨਾ, ਮਤਲਬ ਪੰਦਰਾਂ ਵੀਹ ਦਿਨ ਪਹਿਲਾਂ, ਉਦੋਂ ਬਾਈ ਐਂ ਥੱਲੇ ਬੈਠ ਗਿਆ ਸੀ ਤੇ ਥਣ ਇਹਦੇ ਪਲੋਸੀ ਜਾਂਦਾ ਸੀ। ਗੁਰਪਿਆਰ ਬਾਈ, ਵੈਸੇ ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਹੈ ਗੱਭਣ ਹੋ ਕੇ?
ਇਹ ਬਈ ਹੁਣ ਤੱਕ ਹੀ ਅਸੀਂ ਤਾਂ ਆਪ ਹੀ ਛੱਡੀ ਆ ਬਈ ਇਹ।
ਅੱਛਾ, ਆਪ ਹੀ ਛੱਡੀ ਹੈ।
ਹਾਂਜੀ।
ਠੀਕ ਹੈ, ਹੁਣ ਵੀ ਲਵਾ ਲੈਂਦੀ ਸਾਨੂੰ ਨੂੰ ਹੱਥ ਕਿ ਅੱਜ ਹੋ ਸਕਦਾ ਮੇਰੇ ਕਰਕੇ ਡਰੇ।
ਅੱਠਵੇਂ ਮਹੀਨੇ। ਹਾਂਜੀ, ਹੁਣ ਵੀ ਲਵਾ ਲੈਂਦੀ ਹੈ ਇਹ। ਲੈ।
ਸੋ ਦੋਸਤੋ ਵੈਸੇ ਤਾਂ ਇਹ ਉਦੋਂ ਵੀ ਬਾਈ ਪਲੋਸੀ ਗਿਆ ਸੀਗਾ, ਪਰ ਕਈ ਵਾਰ ਨਾ ਬੰਦਾ ਇਹਨੂੰ ਓਪਰਾ ਪਸ਼ੂ ਸਮਝ ਜੇ ਫਿਰ ਉਦੋਂ ਡਰ ਜਾਂਦਾ। ਠੀਕ ਹੈ ਬਾਈ, ਰਹਿਣ ਦਿਓ, ਕੋਈ ਗੱਲ ਨਹੀਂ। ਠੀਕ ਹੈ, ਦਿਸਦੀ ਹੈ ਮੱਝ। ਸੋ ਬਹੁਤ ਸ਼ਰੀਫ ਮੱਝ ਹੈ ਦੋਸਤੋ ਸੁਭਾਅ ਦੀ ਇਹ। ਤੁਸੀਂ ਇਹਦਾ ਹਵਾਨਾ ਫੇਰ ਨੇੜੇ ਤੋਂ ਦੇਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੰਨਾ ਮਰਜ਼ੀ ਇਹਦੇ ਨੇੜੇ ਹੋ ਜਾਓ। ਹੁਣ ਇੱਥੋਂ ਝੋਟੀ ਖੋਲ੍ਹਤੀ ਹੈ ਦੋਸਤੋ, ਤਾਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਹੋਰ ਸਾਈਡ ਉੱਤੋਂ ਵੀ ਜਿਹੜਾ ਇਹਦਾ ਥਣ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਗੁਰਪਿਆਰ ਬਾਈ, ਮਾੜਾ ਜਿਹਾ ਪਾਸੇ ਨੂੰ ਕਰਾ ਦਿਓ, ਇਹਦੇ ਨਾਲ ਨਾ ਪੈਰ ਪੱਟ ਜੂਗੀ, ਪਰਾਂ ਨੂੰ ਧੱਕ ਦਿਓ।
ਆਹ ਜੀ।
ਹਾਂ,
ਚੱਕ ਪੈਰ, ਪੈਰ ਚੱਕ, ਪੈਰ ਚੱਕ ਲਾ।
ਮਸਤ ਏਡੀ ਕਾ ਦੋਸਤੋ, ਜਦੋਂ ਪਿੰਡੇ ਤੇ ਹੱਥ ਵੀ ਰੱਖ ਲੈਂਦਾ ਤਾਂ ਉਦੋਂ ਜਿਹੜਾ ਇਹ ਉੱਥੇ ਹੀ ਮਸਤ ਹੋ ਕੇ ਖੜ ਜਾਂਦੀ ਹੈ। ਸੋ ਹੁਣ ਤੁਸੀਂ ਅਗਲੇ ਥਣਾਂ ਦੇ ਵਿੱਚ ਤੇ ਪਿਛਲੇ ਥਣਾਂ ਦੀ ਪਿੱਥੀ ਆਪਸ ਵਿੱਚ ਦੇਖ ਲਓ। ਢਾਂਚਾ ਇਹਦਾ ਮੈਂ ਵਾਰ-ਵਾਰ ਦੱਸ ਰਿਹਾ ਵੀ ਇੱਕ ਬਹੁਤ ਸੋਹਣੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਿਹਾ। ਆਸ ਹੈ ਵੀ ਤੁਹਾਨੂੰ ਪਸੰਦ ਆ ਜਾਊਗੀ। ਬਾਕੀ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਚੰਗਾ ਰਵਾ ਦੋਸਤੋ, ਜੇ ਕੋਈ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਤਾਂ ਇਹ ਇਸ ਪੱਖ ਤੋਂ ਇਹ ਜਾਣਿਆ ਪਛਾਣਿਆ ਰਵਾ ਵੀ ਇਸ ਰਵੇ ਦੀਆਂ ਮੱਝਾਂ ਇੱਦਾਂ ਦੇ ਢਾਂਚਿਆਂ ਦੀਆਂ ਬਣਦੀਆਂ, ਇੱਦਾਂ ਦੇ ਥਣ ਹਵਾਨੇ ਕੱਢਦੀਆਂ ਜਿੱਦਾਂ ਦੀ ਇਹ ਤੁਸੀਂ ਝੋਟੀ ਦੇਖ ਰਹੇ ਹੋ। ਮਤਲਬ ਇਹ ਨਹੀਂ ਵੀ ਇਹਦੀ ਕੱਟੀ ਜਿਹੜੀ ਉਹ ਤੁਹਾਡੇ ਕੋਲ ਨਰਮ ਨਿਕਲ ਆਊਗੀ, ਕਿਉਂਕਿ ਸਾਰੇ ਪਸ਼ੂ ਜਿੰਨੇ ਕੁ ਹੁਣ ਤੱਕ ਦੇਖੇ ਆ ਇੱਦਾਂ ਦੇ ਹੀ ਰਹੇ ਆ ਬਾਈ ਕੋਲੋਂ। ਵੀਡੀਓ ਜਿਹੜੀ ਇਹ ਤੀਜੀ ਮੈਂ ਬਣਾਉਣ ਲੱਗਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਫਿਲਹਾਲ ਇੱਕ ਹੀ ਝੋਟੀ ਵਿਕਾਊ ਸੀ ਬਾਈ ਕੋਲ, ਕਿਉਂਕਿ ਘਰ ਦੇ ਪਸ਼ੂ ਹੈ, ਤੇ ਉਹਨਾਂ ਚੋਂ ਇਹ ਮੱਝ ਤੀਜਾ ਸੂਆ ਸੂੰਦੀ ਬਾਈ ਨੇ ਵਿਕਾਊ ਕੀਤੀ ਹੋਈ ਹੈ। ਮਿਹਰਬਾਨੀ।